ਬਾਈ, ਜੇ ਬੰਦਾ ਚੰਗਾ ਹੋਵੇ ਨਾ, ਤਾਂ ਬੁੜੀਆਂ ਦੀ ਲੜਾਈ 'ਚ ਨਾ ਹੀ ਪਵੇ ਭਰਾਵਾ, ਤੇ ਨਾ ਇਹਨਾਂ ਤੇ ਕਦੇ ਵਿਸ਼ਵਾਸ ਕਰੇ। ਆਹ 3-4 ਦਿਨ ਪਹਿਲਾਂ ਮੇਰੀ ਬੇਬੇ ਦੀ ਤੇ ਮੇਰੀ ਵਹੁਟੀ ਦੀ ਲੜਾਈ ਜਿਹੀ ਹੋ ਗਈ, ਤੇ ਬੇਬੇ ਬੈਠੀ ਬੈਠਕ 'ਚ ਬੁਸੂੰ ਬੁਸੂੰ ਕਰੀ ਜਾਵੇ ਤੇ ਉਹ ਖੜ੍ਹੀ ਰਸੋਈ 'ਚ ਬੁਸੂੰ ਬੁਸੂੰ ਕਰੀ ਜਾਵੇ। ਮੈਂ ਗਿਆ ਬੇਬੇ ਕੋਲੇ, ਮੈਂ ਕਿਹਾ, "ਬੇਬੇ, ਕੀ ਗੱਲ ਹੋ ਗਈ?" ਬੇਬੇ ਕੱਢੇ ਮੇਰੇ ਕੰਨੀ ਅੱਖਾਂ, ਕਹਿੰਦੀ, "ਇਹ ਸਾਰੀ ਤੇਰੀ ਵਿਗਾੜੀ ਹੋਈ ਐ, ਤੂੰ ਸਿਰ ਤੇ ਚੜ੍ਹਾਈ ਐ ਇਹ ਸਾਰੀ।" ਮੈਂ ਕਿਹਾ, "ਬੇਬੇ, ਠੰਡ ਰੱਖ, ਮੈਂ ਹੁਣੇ ਤੇਰੇ ਸਾਹਮਣੇ ਇਹਦਾ ਹਜਾ ਲਾਹੁਣਾ।" ਮੈਂ ਮਾਰੀ ਆਵਾਜ਼, ਮੈਂ ਕਿਹਾ, "ਇੱਧਰ ਆ, ਕੀ ਖੜ੍ਹੀ ਰਸੋਈ 'ਚ ਬੁਸੂੰ ਬੁਸੂੰ ਕਰੀ, ਇੱਧਰ ਸਾਹਮਣੇ ਆ ਕੇ ਕਹਿ ਕੇ ਕੀ ਕਹਿੰਨੀ ਆ ਤੂੰ, ਤੇਰੀ ਮੈਂ ਲਵਾਂ ਖਬਰ।" ਉਹਨੇ ਸੋਚਿਆ, ਯਾਰ, ਅੱਜ ਤੱਕ ਤਾਂ ਮੇਰੇ ਸਾਹਮਣੇ ਇਹਨੇ ਸਾਹ ਨਹੀਂ ਕੱਢਿਆ, ਅੱਜ ਕਿਵੇਂ ਇੰਨੀ ਉੱਚੀ ਬੋਲਦਾ ਇਹ? ਕਹਿੰਦੀ, "ਹਾਂ ਦੱਸ।" ਉਹਨੂੰ ਪਤਾ ਲੱਗ ਗਿਆ ਵੀ ਠੰਡ ਰੱਖਣੀ ਆ, ਹੁਣ ਇਹ ਕੁਛ ਨਹੀਂ, ਊਂ ਹੀ ਬੋਲੂਗਾ ਜਿਹੜਾ ਕੁਛ ਬੋਲੂਗਾ, ਝੂਠਾ ਹੀ। ਪਰ ਮੈਂ ਆਪਦੇ ਅੰਦਰਲਾ ਸਾਰਾ ਗੁੱਭ ਘੁਲਾਟ ਕੱਢ ਲਿਆ, ਜਿਹੜੀਆਂ ਅਗਲੀਆਂ ਪਿਛਲੀਆਂ ਸਾਰੀਆਂ ਸੁਣਾਤੀਆਂ ਮੈਂ। ਮੈਂ ਕਿਹਾ, "ਵੇਖ ਲਾ, ਤੂੰ ਜਦੋਂ ਨਵੀਂ ਨਵੀਂ ਵਿਆਹੀ ਆਈ ਸੀ, ਤੈਨੂੰ ਧੇਲੇ ਦੀ ਅਕਲ ਨਹੀਂ ਸੀ। ਸਾਰਾ ਕੁਛ ਮੇਰੀ ਬੇਬੇ ਨੇ ਸਿਖਾਇਆ ਤੈਨੂੰ, ਦਾਲਾਂ ਸਬਜ਼ੀਆਂ ਬਣਾਉਣੀਆਂ, ਰੋਟੀਆਂ ਬਣਾਉਣੀਆਂ ਮੇਰੀ ਬੇਬੇ ਨੇ ਸਿਖਾਈਆਂ, ਬੋਲਣਾ ਚੱਲਣਾ ਤੈਨੂੰ ਮੇਰੀ ਬੇਬੇ ਨੇ ਸਿਖਾਇਆ। ਤੂੰ ਜਦੋਂ ਨਵੀਂ ਨਵੀਂ ਆਈ ਸੀ, ਰੋਟੀਆਂ ਬਣਾਉਂਦੀ ਹੁੰਦੀ ਸੀ ਨਾ, ਤੇ ਦੁਨੀਆ ਦੇ ਅੱਧੇ ਦੇਸ਼ਾਂ ਦੇ ਨਕਸ਼ੇ ਬਣਾ ਬਣਾ ਕੇ ਖਵਾ ਤੇ ਤੂੰ ਸਾਨੂੰ। 25 ਸਾਲ ਤੇਰੀ ਉਮਰ ਸੀ ਤੇ 35 ਕਿਲੋ ਵਜ਼ਨ ਸੀਗਾ ਤੇਰਾ ਸਿਰਫ, ਤੇ ਇੱਥੇ ਆ ਕੇ ਤੂੰ 2 ਸਾਲਾਂ 'ਚ 40 ਕਿਲੋ ਵਜ਼ਨ ਵਧਾ ਲਿਆ, ਖਾ ਖਾ ਕੇ ਢੋਲ ਹੋ ਗਈ ਆ, ਹੁਣ ਤੂੰ 75 ਕਿਲੋ ਵਜ਼ਨ ਆ ਤੇਰਾ, ਤੇ ਤੂੰ ਹਜੇ ਡਰਾਮੇ ਕਰਦੀ ਆ।" ਇੰਨੇ 'ਚ ਤਾਂ ਬੇਬੇ ਹੋ ਗਈ ਅੰਦਰੋਂ ਅੰਦਰ ਹੀ ਖੁਸ਼, ਬੇਬੇ ਪਾਵੇ ਲੁੱਡੀਆਂ, ਤੇ ਉੱਧਰੋਂ ਉਹ ਵੀ ਖੁਸ਼ ਵੀ ਇਹ ਤਾਂ ਊਂ ਹੀ ਕਹੀ ਜਾਂਦਾ, ਇਹ ਕਿਹੜਾ ਸੱਚੀ ਕਹੀ ਜਾਂਦਾ, ਬੇਬੇ ਦਾ ਮਨ ਲੁਭਾਉਣ ਦਾ ਮਾਰਾ ਕਹੀ ਜਾਂਦਾ। ਉਦੋਂ ਦਾ ਮੈਂ ਫਿਰ ਜਦੋਂ ਹੀ ਬਾਜ਼ਾਰ ਬਜ਼ੂਰ ਜਾਂ ਕਿਧਰੇ ਜਾਇਆ ਕਰਾਂ ਤੇ ਬੇਬੇ ਮੈਨੂੰ ਹੌਲੀ ਜਿਹੇ ਕੱਢ ਕੇ ਕਦੇ 500 ਤੇ ਕਦੇ ਕਿੰਨੇ ਰੁਪਈਏ ਦੇ ਦਿਆ ਕਰੇ, "ਲੈ ਪੁੱਤ, ਖਰਚਾ ਪਾਣੀ ਕਰ ਲਈਂ, ਨਾਲੇ ਗੱਡੀ ਗੁੱਡੀ 'ਚ ਤੇਲ ਤੂਲ ਪਵਾਉਣਾ ਪੈ ਜਾਂਦਾ।" ਮੈਂ ਫੜ ਕੇ ਜੇਬ 'ਚ ਪਾ ਲਿਆ ਕਰਾਂ ਤੇ ਹੌਲੀ ਜਿਹੀ ਜਾ ਕੇ ਤੇ ਵਿੱਚੋਂ 100 ਕੁ ਰੁਪਈਆ ਕੱਢ ਕੇ ਆਪਦੀ ਵਹੁਟੀ ਨੂੰ ਫੜਾ ਦਿਆ ਕਰਾਂ, ਉਹਨੂੰ ਕਹਿ ਦਿਆ ਕਰਾਂ, "ਲੈ ਵੀ, ਤੇਰੇ ਸੂਟ ਵਾਸਤੇ ਤੂੰ ਪੈਸੇ ਜਮ੍ਹਾਂ ਕਰ ਲੈ, ਤੈਨੂੰ ਮੈਂ ਦਿੰਨਾ ਆਪਦੇ ਕੋਲੋਂ।" ਉਹ ਵੀ ਖੁਸ਼, ਨਾਲੇ ਉਹ ਤੋਂ ਉਸ ਗੱਲ ਦੀ ਮਾਫੀ ਮੂਫੀ ਮੰਗ ਲਈ ਸੀ ਮੈਂ ਬਾਅਦ 'ਚ। ਅੱਜ ਫਿਰ ਇਹ ਦੋਵੇਂ ਇਕੱਠੀਆਂ ਹੋਈਆਂ ਬੈਠੀਆਂ, ਇੱਕ ਦੂਜੇ ਦੇ ਸਿਰ 'ਚੋਂ ਨਾਲੇ ਜੂਆਂ ਫੜੀ ਜਾਂਦੀਆਂ ਤੇ ਨਾਲੇ ਤੇਲ ਝੱਸੀ ਜਾਂਦੀਆਂ। ਤੇ ਨਾਲੇ ਉਹਨਾਂ ਨੇ ਇਹ 3-4 ਦਿਨਾਂ ਦਾ ਜਿਹੜਾ ਮੈਂ ਇੰਦਰਜਾਲ ਜਿਹਾ ਚਲਾ ਰੱਖਿਆ, ਇਹ ਆਪਸ 'ਚ ਗੱਲਾਂ ਸਾਂਝੀਆਂ ਕਰ ਲਈਆਂ ਵੀ ਮੇਰੇ ਤੋਂ ਤਾਂ ਪੈਸੇ ਲੈ ਜਾਂਦਾ, ਉਹ ਕਹਿੰਦੀ ਮੈਨੂੰ ਮੈਂ ਦੇ ਜਾਂਦਾ। ਇਹਨਾਂ ਨੇ ਭਰਾਵਾ ਮਿਲਾ ਲਈ ਚੁੰਝ। ਇਹਨਾਂ ਦਾ ਨੌਂਹ ਸੱਸਾਂ ਦੀ ਕੋਈ ਲੜਾਈ ਨਹੀਂ ਹੁੰਦੀ ਭਰਾਵਾ, ਇਹ ਤਾਂ ਕੋਈ ਪਤਾ ਨਹੀਂ ਕਦੋਂ ਚੁੰਝ ਮਿਲਾ ਲੈਣ ਤੇ ਕਦੋਂ ਪੜ੍ਹਾ ਲੈਣ। ਇਹਨਾਂ ਦੀ ਲੜਾਈ ਦੇ ਚੱਕਰ 'ਚ ਤੁਸੀਂ ਆਪਦਾ ਕਰੈਕਟਰ ਨਾ ਖਰਾਬ ਕਰੋ। ਇਹ ਤਾਂ ਐਂ ਚੱਲਦਾ ਰਹਿੰਦਾ, ਘਰਾਂ 'ਚ ਸਭ ਕੁਛ ਚੱਲਦਾ ਹੈ। ਤੇ ਹੁਣ ਪਰ ਮੈਨੂੰ ਐ ਸਮਝ ਨਹੀਂ ਆਉਂਦੀ ਵੀ ਹੁਣ ਮੈਂ ਕਿਹਦੇ ਗੁੱਸੇ ਦਾ ਸ਼ਿਕਾਰ ਹੋਊਂਗਾ। ਉੱਧਰੋਂ ਬੇਬੇ ਖੁੱਲੂਗੀ ਤੇ ਉੱਧਰੋਂ ਇਹ ਵੀ ਮੈਨੂੰ ਸੁਣਾਊਗੀ ਕਈ ਅਗਲੀਆਂ ਪਿਛਲੀਆਂ। ਫਸ ਗਏ ਯਾਰ।